ਤੁਸੀਂ ਮੋਦੀ ਤੋਂ 2-2 ਹਜ਼ਾਰ ਰੁਪਇਆ ਜਿਹੜਾ ਲੈ ਰਹੇ ਹੋ, ਉਹ ਕਿਉਂ ਲੈ ਰਹੇ ਹੋ? ਤੁਸੀਂ ਪੰਜਾਬ ਦੇ ਵਿੱਚ ਆਟਾ ਦਾਲ ਦੀ ਸਕੀਮ ਕਿਉਂ ਲੈ ਰਹੇ ਹੋ ਤੇ ਨਰੇਗਾ ਸਕੀਮ ਦਾ ਲਾਭ ਤੁਸੀਂ ਕਿਉਂ ਲੈ ਰਹੇ ਹੋ? ਇਹ ਸਾਰੇ ਪੈਸੇ ਮੋਦੀ ਦੇ ਨੇ। ਇਹ ਸ਼ਬਦ ਬੀਜੇਪੀ ਆਗੂ ਗੇਜਾ ਰਾਮ ਦੇ ਵੱਲੋਂ ਕਿਸਾਨਾਂ ਨੂੰ ਉਦੋਂ ਕਹੇ ਗਏ ਨੇ ਜਦੋਂ 18 ਨਵੰਬਰ ਨੂੰ ਘਨੌਰ ਦੀ ਮੰਡੀ ਦੇ ਵਿੱਚ ਜਦੋਂ ਧਰਨਾ ਚੱਲ ਰਿਹਾ ਸੀ, ਤਾਂ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਉਸ ਦੇ ਉੱਤੇ ਜੋ ਉਹਨਾਂ ਦਾ ਵਿਰੋਧ ਘਿਰਿਆ ਜਿਹੜਾ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਸੀ ਇੱਕ ਜਥੇਬੰਦੀ ਤੇ ਮਨਜੀਤ ਸਿੰਘ ਘੁਮਾਣਾ ਸਾਡੇ ਨਾਲ ਨੇ। ਘੁਮਾਣਾ ਸਾਹਿਬ, ਕਿਵੇਂ ਵੇਖਦੇ ਹੋ ਕਿ ਤੁਸੀਂ ਹੁਣ ਜਿਹੜੇ 2-2 ਹਜ਼ਾਰ ਰੁਪਇਆ ਜਿਹੜਾ ਮੋਦੀ ਤੋਂ ਲੈ ਰਹੇ ਹੋ, ਤੁਸੀਂ ਕਿਸਾਨਾਂ ਦਾ ਵਿਰੋਧ ਕਰ ਰਹੇ ਹੋ, ਕਿ ਇਹ ਤੁਹਾਨੂੰ ਨਹੀਂ ਲੈਣਾ ਚਾਹੀਦਾ ਸੀ? ਜਿਸ ਤਰ੍ਹਾਂ ਬੀਜੇਪੀ ਦਾ ਆਗੂ ਦਾ ਜਿਹੜਾ ਬਿਆਨ ਸੀ, ਕਿਵੇਂ ਦੇਖਦੇ ਹੋ ਉਸ ਨੂੰ?
ਸਭ ਤੋਂ ਪਹਿਲਾਂ ਵੱਲੋਂ ਸਾਹਿਬ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਾਰੇ ਆਲ ਵਰਲਡ 'ਚ ਜਿਹੜੇ ਆਪਣੀ ਗੱਲ ਦੇਖਣਗੇ। ਮੈਂ ਗੱਲ ਇਹ ਕਹਿਣਾ ਚਾਹੂੰਗਾ ਜੀ, ਜਿੱਦਾਂ ਸ੍ਰੀ ਗੇਜਾ ਰਾਮ ਜੀ ਨੇ ਕਿਹਾ ਵੀ ਕਿਸਾਨਾਂ ਨੂੰ ਨਰਿੰਦਰ ਮੋਦੀ ਜੀ 2-2 ਹਜ਼ਾਰ ਰੁਪਇਆ ਦੇ ਰਹੇ ਨੇ।
ਜੀ ਹੂੰ
ਉਹਨਾਂ ਨੇ ਕਿਹਾ ਮਹੀਨੇ ਦਾ 2-2 ਹਜ਼ਾਰ ਰੁਪਇਆ ਦੇ ਰਹੇ ਨੇ, ਜਦ ਕਿ ਮੈਂ ਇਹ ਗੱਲ 'ਚ ਇੱਕ ਐਡ ਆਨ ਕਰੂੰਗਾ, ਕਿਉਂਕਿ 2000 ਕੋਈ ਨਹੀਂ ਆਉਂਦਾ ਹੈ, ਜਿਹੜੀ ਕਿਸਾਨ ਸਨਮਾਨ ਨਿਧੀ ਆਉਂਦੀ ਹੈ ਉਹਦੇ ਸਿਰਫ 500 ਰੁਪਇਆ ਮੰਥਲੀ ਕਿਸਾਨਾਂ ਨੂੰ ਦਿਆ ਜਾਂਦਾ ਹੈਗਾ।
ਹੂੰ ਜੀ।
ਉਹ ਵੀ ਇਕੱਲਾ ਕੋਈ ਆ ਨਹੀਂ ਵੀ ਸਪੈਸ਼ਲ ਪੰਜਾਬ ਨੂੰ ਦਿਆ ਜਾਂਦਾ ਹੈ, ਸੈਂਟਰ ਦੀ ਸਕੀਮ ਸੀਗੀ, ਆਲ ਇੰਡੀਆ ਦੇ ਕਿਸਾਨ ਨੇ ਜਿਹੜੇ ਉਹਨਾਂ ਨੂੰ ਦਿਆ ਜਾਂਦਾ ਹੈਗਾ। ਜਿਹੜਾ ਹੁਣ ਇਹਦੇ ਤੇ ਗੱਲ ਕਰ ਲਓ, ਜਿਹੜਾ ਦੰਨੇ ਆ 500 ਰੁਪਇਆ ਮਹੀਨਾ, 16 ਰੁਪਏ 27 28 ਪੈਸੇ ਬਣਦੇ ਨੇ ਇੱਕ ਦਿਨ ਦੇ।
ਹੂੰ
16 ਰੁਪਏ ਦੀਆਂ ਮੈਂ ਕਹਿੰਦਾ ਵੀ ਬੱਚਿਆਂ ਦੀ ਦੋ ਪੈਨਸਲਾਂ ਨਹੀਂ ਆਉਂਦੀਆਂ ਅੱਜ ਦੇ ਟਾਈਮ, ਜੋ ਅੱਜ ਸਿਸਟਮ ਚੱਲ ਰਿਹਾ ਹੈ। ਗੇਜਾ ਰਾਮ ਜੀ ਜਿਹੜੀ ਗੱਲ ਕਹਿ ਰਹੇ ਨੇ ਵੀ ਕਿਸਾਨ ਵਾਪਸ ਕਰ ਦੇਣ, ਮਨਰੇਗਾ ਦੇ ਵਿੱਚ ਕਹੀ ਜਾਂਦੇ ਆ ਉਹ ਜਿਹੜੇ ਮਨਰੇਗਾ ਦੇ ਮਜ਼ਦੂਰ ਨੇ, ਮਨਰੇਗਾ ਨਾ ਲਓ, ਆਟਾ ਦਾਲ ਸਕੀਮ ਨਾ ਲਓ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ ਗੇਜਾ ਰਾਮ ਜੀ ਨੂੰ ਵੀ ਗੇਜਾ ਰਾਮ ਜੀ, ਸਭ ਤੋਂ ਪਹਿਲਾਂ ਤਾਂ ਅੰਕੜੇ ਸਹੀ ਲਿਆ ਕਰੋ। ਜਿਹੜੀ ਮਨਰੇਗਾ ਦੀ ਗੱਲ ਹੈ ਉਹ ਅੱਜ ਦੀ ਨਹੀਂ ਚੱਲੀ ਹੋਈ, ਨਾ ਨਰਿੰਦਰ ਮੋਦੀ ਜੀ ਨੇ ਚਲਾਈ ਆ, ਉਹ ਕਾਫੀ ਪੁਰਾਣੀ ਚੱਲੀ ਹੋਈ ਹੈ।
ਹੂੰ
congress ਟਾਈਮ ਉਦੋਂ ਸਰਦਾਰ ਮਨਮੋਹਨ ਸਿੰਘ ਜੀ ਸੀਗੇ ਪ੍ਰਾਈਮ ਮਿਨਿਸਟਰ, ਜਦੋਂ ਮਨਰੇਗਾ ਚੱਲੀ ਸੀਗੀ।
ਹੂੰ
ਉਹ ਵੀ ਮੇਨ ਕਾਹਦੇ ਵਾਸਤੇ ਸੀਗੀ ਵੀ ਜਿਹੜੇ ਆਮ ਆਪਣੇ ਗਰੀਬ ਪਰਿਵਾਰ ਨੇ, SC BC ਪਰਿਵਾਰ ਆ, ਚਾਹੇ ਵਿੱਚ ਗਰੀਬਾਂ 'ਚ ਕਿਸਾਨ ਵੀ ਆ ਜਾਂਦੇ, ਕਿਉਂਕਿ ਜਿਹੜੇ ਛੋਟੇ ਜ਼ਿਮੀਂਦਾਰ ਨੇ ਵੀ ਉਹਨਾਂ ਲਈ ਉਹ ਮਨਰੇਗਾ ਚਲਾਈ ਗਈ ਸੀਗੀ। ਜਦ ਕਿ ਮੈਂ ਇਹ ਪੁੱਛਣਾ ਚਾਹੂੰਗਾ, ਇੱਕ ਪਾਸੇ ਤੁਸੀਂ ਦਲਿਤ ਨੇਤਾ ਬਣਦੇ ਹੋ, ਗਰੀਬਾਂ ਦੇ ਹਿਤੈਸ਼ੀ ਬਣਦੇ ਹੋ, ਵਾਲਮੀਕੀ ਸਭਾ ਵੀ ਮੈਨੂੰ ਲੱਗਦਾ ਬਣਾਈ ਹੋਈ ਹੈ ਇਹਨਾਂ ਨੇ ਜੀ, ਉਹਦੇ ਕਹਿੰਦੇ ਆ ਵੀ ਅਸੀਂ ਜੀ ਬਹੁਤ ਚੇਅਰਮੈਨ ਨੇ ਸ਼ਾਇਦ, ਵੀ ਉਹਨਾਂ ਦੀ ਅਸੀਂ ਸੇਵਾ ਕਰਦੇ ਹਾਂ, ਪਰ ਦੂਜੇ ਪਾਸੇ ਤੁਸੀਂ ਉਹਨਾਂ ਗਰੀਬ ਮਜ਼ਦੂਰਾਂ ਦੀ ਹੱਕ ਮਾਰਨ ਦੀ ਗੱਲ ਕਰਦੇ ਹੋ ਵੀ ਸੈਂਟਰ ਦਾ ਜਿਹੜਾ ਮਨਰੇਗਾ ਸਕੀਮ ਹੈ ਉਹ 'ਚ ਕੰਮ ਨਾ ਕਰੋ।
ਹੂੰ
ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦੀ ਗੱਲ ਤੇ ਆ ਜਾਂ ਮੈਂ ਦੁਬਾਰੇ, ਜਿਹੜਾ ਇਹਨਾਂ ਨੇ 2000 ਰੁਪਇਆ ਕਿਹਾ ਵੀ 2000 ਰੁਪਇਆ ਦਿੰਦੀ ਹੈ ਸੈਂਟਰ ਸਰਕਾਰ, ਮੋਦੀ ਜੀ ਦਿੰਦੇ ਆ।
ਜੀ। ਹੂੰ
ਦੇਖੋ ਮੋਦੀ ਜੀ ਸਾਡੇ ਪ੍ਰਾਈਮ ਮਿਨਿਸਟਰ ਨੇ, ਉਹ ਇਕੱਲੇ ਗੇਜਾ ਰਾਮ ਦੇ ਪ੍ਰਾਈਮ ਮਿਨਿਸਟਰ ਨਹੀਂ, ਨਾ ਇਕੱਲੇ ਬੀਜੇਪੀ ਦੇ ਪ੍ਰਾਈਮ ਮਿਨਿਸਟਰ ਨੇ, ਅੱਜ ਉਹ ਆਲ ਇੰਡੀਆ ਦੇ ਪ੍ਰਾਈਮ ਮਿਨਿਸਟਰ ਆ, ਆਲ ਇੰਡੀਆ ਦੀ ਉਹ ਗੱਲ ਕਰਦੇ ਨੇ।
ਇੰਡੀਆ ਦੇ ਵਿੱਚ ਸਾਡਾ ਪੰਜਾਬ ਵੀ ਆਉਂਦਾ, ਪੰਜਾਬ ਸਟੇਟ ਹੈ ਸਾਡੀ, ਜਿੱਦਾਂ ਹੋਰ ਸਟੇਟਾਂ ਨੇ। ਉਹਦੇ ਵਿੱਚ ਕੀ ਹੈ ਮੇਨ, ਜਿਹੜੀ ਉਹਨਾਂ ਨੇ ਸਨਮਾਨ ਨਿਧੀ ਸ਼ੁਰੂ ਕਰੀ ਹੈਗੀ ਆ, ਕਿਸਾਨ ਸਨਮਾਨ ਨਿਧੀ, ਨਾ ਤਾਂ ਅਸੀਂ ਮੰਗੀ ਸੀਗੀ ਕਦੇ, ਨਾ ਅਸੀਂ ਕਿਹਾ ਸੀਗਾ। ਉਹਨਾਂ ਨੇ ਆਮ ਲੋਕਾਂ ਦੇ ਜਿਹੜੇ ਟੈਕਸ ਦਿੰਦੇ ਆ ਲੋਕ, ਕੋਈ ਸਵੇਰੇ ਉੱਠਣ ਸਾਰ ਬਰੱਸ਼ ਕਰਨ ਤੋਂ ਲੈ ਕੇ ਚਾਹ ਪੀਣਾ, ਜੋ ਵੀ ਸਾਰਾ ਦਿਨ ਅਸੀਂ ਚਾਹੇ ਤੇਲ ਪਾਉਣਾ, ਹਰ ਇੱਕ ਚੀਜ਼ ਤੇ ਟੈਕਸ ਪੇ ਕਰਦੇ ਆ, ਉਹਦੇ ਵਿੱਚੋਂ ਸਾਨੂੰ ਇਹ ਚੀਜ਼ਾਂ ਮਿਲਦੀਆਂ ਨੇ। ਕੋਈ ਨਾ ਮੋਦੀ ਜੀ ਦੇ ਰਹੇ ਨੇ, ਨਾ ਕੋਈ ਕੁਛ ਹੈ। ਇਹ ਸਰਕਾਰ ਜਿਹੜੀ ਵੀ ਹੋਏ, ਸਮੇਂ ਦੀ ਸਰਕਾਰ ਮੰਨ ਲਓ ਜਿਹੜੀ ਹੁੰਦੀ ਹੈ, ਉਹ ਹਰ ਇੱਕ ਸਰਕਾਰ ਆਪਣੀ ਸਕੀਮਾਂ ਲੈ ਕੇ ਆਉਂਦੀ ਹੈ, ਉਹਦੇ ਤਹਿਤ ਇਹ ਚੀਜ਼ ਹੁੰਦੀ ਹੈ।
ਜੀ। ਤੇ ਦੂਜੇ ਪਾਸੇ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਹੁਣ ਹਾਲਾਤ ਬਣੇ ਹੋਏ ਨੇ 2027 ਦੀਆਂ ਚੋਣਾਂ ਨੂੰ ਲੈ ਕੇ, ਬੀਜੇਪੀ ਵੀ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਤਿਆਰੀ ਕਰ ਰਹੀ ਹੈ, ਦੂਜੇ ਪਾਸੇ ਦੂਜੀਆਂ ਪਾਰਟੀਆਂ ਸਾਰੇ ਲੱਗੀਆਂ ਹੋਈਆਂ ਨੇ, ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਹੁਣ ਹਾਲਾਤ ਨੇ ਪੰਜਾਬ ਦੇ ਕਿ ਬੀਜੇਪੀ ਹੁਣ ਪੰਜਾਬ ਦੇ ਵਿੱਚ ਬਿਨਾਂ ਜਿਹੜੇ ਮੁੱਦੇ ਨੇ ਪੰਜਾਬ ਦੇ, ਭਾਵੇਂ ਕਿਸਾਨੀ ਦੀ ਗੱਲ ਕਰ ਲਈਏ, ਚੰਡੀਗੜ੍ਹ ਸੈਨੇਟ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜੇ ਹੋਰ ਭਖਦੇ ਮਸਲੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਬਿਨਾਂ ਹੱਲ ਕਰੇ ਕਿ ਬੀਜੇਪੀ ਦੇ ਪੈਰ ਪੰਜਾਬ ਦੇ ਵਿੱਚ ਲੱਗ ਸਕਦੇ ਨੇ, ਜਾਂ ਫਿਰ ਜਿਹੜਾ akali dal ਦੇ ਨਾਲ ਗੱਠਜੋੜ ਹੋਣ ਦੀਆਂ ਚਰਚਾਵਾਂ ਪੂਰੀਆਂ ਚੱਲ ਰਹੀਆਂ ਨੇ, ਜਾਂ ਫਿਰ ਲੱਗਦਾ ਕਿ ਜੇ ਦੋਨੇ ਵੀ ਇਕੱਠੇ ਹੁੰਦੇ ਆ ਇਹਦਾ ਫਾਇਦਾ ਇਹਨਾਂ ਨੂੰ ਹੋਏਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਬੀਜੇਪੀ ਦੀ ਕਰੂੰਗਾ, ਕਿਉਂਕਿ ਜਿਹੜਾ ਬੀਜੇਪੀ ਅੱਜ ਲੱਗੀ ਹੋਈ ਹੈਗੀ ਹੈ, ਇਹਨਾਂ ਦੇ ਜਿਹੜੇ ਸ੍ਰੀ ਗੇਜਾ ਰਾਮ ਜੀ ਵਰਗੇ ਲੀਡਰ ਨੇ, ਇਹ ਖੁਸ਼ ਆਪਣੀ ਸੁਰਖੀਆਂ ਲੈਣ ਦੇ ਮਾਰੇ ਇਹ ਗੱਲ ਕਰਦੇ ਨੇ ਵੀ ਕੋਈ ਪੁੱਠਾ ਸਿੱਧਾ ਬਿਆਨ ਦੇ ਤਿਆ, ਜਿੱਦਾਂ ਹੁਣ ਇਹਨਾਂ ਨੇ ਕਿਸਾਨਾਂ ਪ੍ਰਤੀ ਦਿਆ ਤੇ ਮਜ਼ਦੂਰਾਂ ਪ੍ਰਤੀ ਹੋ ਗਿਆ, ਆਟਾ ਦਾਲ ਸਕੀਮ ਹੋ ਗਈ ਵੀ ਬੰਦ ਕਰ ਦਿਓ ਜੀ, ਵੀ ਸਾਨੂੰ ਸ਼ੋਹਰਤ ਮਿਲੇ, ਟਿਕਟਾਂ ਮਿਲਣ।
ਜੀ। ਹੂੰ
ਪਿੱਛੇ ਇਹਨਾਂ ਨੂੰ ਐਮਪੀ ਦੇ ਟਿਕਟ ਮਿਲ ਗਈ ਸੀਗੀ, ਹੋ ਸਕਦਾ ਇਹਨਾਂ ਨੂੰ ਇਸ ਵਾਰ ਖਤਰਾ ਹੋਵੇ ਮੈਨੂੰ ਖੁੱਡੇ ਲਾਈਨ ਲਾਣਗੇ, ਤਾਂ ਇਹ ਬਿਆਨ ਇਹੋ ਜਿਹੇ ਦੇਈ ਜਾਂਦੇ ਆ।
ਹੂੰ
ਅਦਰਵਾਇਜ਼ ਮੈਂ ਇਹ ਵੀ ਕਹੂੰਗਾ ਬੀਜੇਪੀ ਦੇ ਜਿਹੜੇ ਆਗੂ ਸੁਣਨਗੇ ਵੀ ਜੇ ਤੁਸੀਂ ਬੀਜੇਪੀ ਨੇ ਪੰਜਾਬ ਦੇ ਵਿੱਚ ਪੈਰ ਲਾਣੇ ਨੇ, ਮੈਨੂੰ ਤਾਂ ਨਹੀਂ ਲੱਗਦਾ ਵੀ ਪੈਰ ਲੱਗਣੇ, ਕਿਉਂਕਿ ਹਰ ਇੱਕ ਥਾਂ ਤੇ ਪੰਜਾਬ ਨਾਲ ਤਕਰੀਬਨ ਇਹਨਾਂ ਨੇ ਗਲਤ ਹੀ ਕਰਿਆ, ਸਹੀ ਕੋਈ ਨਹੀਂ ਕਰਿਆ ਹੈਗਾ।
ਹੂੰ
2021 ਤੋਂ ਲੈ ਕੇ ਲਾ ਲਓ ਆਪਾਂ, ਜਿਹੜਾ ਹੁਣ ਨਵਾਂ ਮੁੱਦਾ ਚੱਲਿਆ ਹੋਇਆ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਉੱਥੇ ਸੈਨੇਟ ਤੇ ਸਿੰਡੀਕੇਟ ਦੀ ਚੋਣਾਂ ਦਾ ਹੈਗਾ, ਉਹ ਇਹਨਾਂ ਨੇ ਵਿਵਾਦ ਛੇੜਿਆ ਨਵਾਂ, ਬਿਲਕੁਲ ਲੇਟੈਸਟ ਵਿਵਾਦ ਹੈ, ਜਿਹ 'ਚ ਇਹਨਾਂ ਨੇ ਹੋਰ ਕੀ ਕਰਿਆ ਉੱਥੇ, ਜਿਹੜੀ ਉਦਣ ਵੀ ਗੱਲ ਸੀਗੀ, ਮੈਂ ਦੁਬਾਰੇ ਪਿੱਛੇ ਜਾਊਂਗਾ ਥੋੜ੍ਹਾ ਜਿਹਾ, ਜਿੱਦਾਂ 18 ਨਵੰਬਰ ਨੂੰ ਇਹਨਾਂ ਨੇ ਰੱਖਿਆ ਸੀਗਾ ਕਨੌਰ ਦਾਣਾ ਮੰਡੀ ਦੇ ਵਿੱਚ ਫੰਕਸ਼ਨ, ਉਹ 'ਚ ਕਹਿੰਦੇ ਅਸੀਂ ਮੈਰਾਥਨ ਕਰਨੀ ਆ।
ਹੂੰ
ਸਾਡੀ ਜਿਹੜੀ ਇਹਨਾਂ ਨਾਲ ਬਹਿਸ ਵੀ ਹੋਈ ਆ, ਤੁਸੀਂ ਉੱਥੇ ਕਵਰੇਜ ਵੀ ਕਰੀ।
ਬਿਲਕੁਲ।
ਅਸੀਂ ਕਿਹਾ ਵੀ ਮੈਰਾਥਨ ਤਾਂ ਬਾਅਦ ਚ ਕਰਿਓ ਤੁਸੀਂ, ਪਹਿਲਾਂ ਜਿਹੜੇ ਬੱਚੇ ਸਾਡੇ ਯੂਨੀਵਰਸਿਟੀ ਦੇ ਵਿੱਚ ਉੱਥੇ ਬੈਠੇ ਨੇ, ਪੜ੍ਹੇ ਲਿਖੇ ਬੱਚੇ ਆ, ਕੋਈ BA ਕਰਦਾ, ਕੋਈ MA ਕਰਦਾ, ਕੋਈ ਡਿਗਰੀਆਂ ਵੱਡੀ ਵੱਡੀਆਂ ਲਈਆਂ ਹੋਈਆਂ ਨੇ, ਵੀ ਉਹਨਾਂ ਦੇ ਤੁਸੀਂ ਪਹਿਲਾਂ ਨਜਾਇਜ਼ ਪਰਚੇ ਕਰੇ ਨੇ ਹੁਣ, ਠੀਕ ਹੈ, ਉਹ ਤੋਂ ਬਾਅਦ ਉਹਨਾਂ ਦੇ ਡਾਂਗਾਂ ਚਲਾਈਆਂ ਨੇ।
ਹੂੰ
ਉਹਨਾਂ ਦੇ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਚੋਣਾਂ ਦੀ ਮੰਗ ਹੈ, ਉਹ ਬਿਲਕੁਲ ਜਾਇਜ਼ ਮੰਗ ਹੈ, ਵੀ ਉਹ ਮਸਲੇ ਹੱਲ ਕਰੋ। ਬਾਅਦ ਚ ਤੁਸੀਂ ਇੱਥੇ ਆ ਕੇ ਜਿਹੜੇ ਉਹ ਪ੍ਰੋਗਰਾਮ ਕਰਨੇ ਨੇ, ਤੁਸੀਂ 18 ਸਾਲ ਤੋਂ ਥੱਲੇ ਸਕੂਲਾਂ 'ਚੋਂ ਬੱਚਿਆਂ ਨੂੰ ਲੈ ਕੇ ਆ ਜਾਂਦੇ ਹੋ, ਜਿਹੜੇ ਆਪਣੇ ਪ੍ਰਾਈਵੇਟ ਸਕੂਲ ਸੀਗੇ ਇਹਨਾਂ ਦੇ ਆਪਣਿਆਂ ਦੇ, ਉਹਨਾਂ ਦੇ ਵਿੱਚੋਂ ਬਾਕੀ ਕੋਈ ਉੱਥੇ ਲੋਕਲ ਲੋਕ ਨਹੀਂ ਆਏ ਸੀਗੇ।
ਹੂੰ
ਅਸੀਂ ਵੀ ਜਾਣਦੇ ਹਾਂ ਲੋਕਲਾਂ ਨੂੰ ਸਾਰਿਆਂ ਨੂੰ। ਉਹਦੇ ਵਿੱਚ ਕੀ ਸੀਗਾ, ਸਿਰਫ ਜਿਹੜੇ ਇਹਨਾਂ ਦੇ 5-10 ਬੰਦੇ, 20 ਬੰਦੇ ਆਪਣੇ ਖਾਸ ਹੈਗੇ ਨੇ, ਹੁੰਦੇ ਹੀ ਹਰ ਇੱਕ ਦੇ, ਚਲੋ ਉਹ ਬੰਦੇ ਸੀਗੇ, ਅਦਰਵਾਇਜ਼ ਨਹੀਂ ਸਕੂਲਾਂ ਦੇ ਬੱਚੇ ਸੀਗੇ ਜਿਨ੍ਹਾਂ ਨੂੰ ਨਾ ਇਹ ਪਤਾ ਹੈ ਵੀ ਸਾਨੂੰ ਕਿਹੜੇ ਪਾਸੇ ਤੋਰਨਗੇ, ਕੀ ਕਰਨਗੇ।
ਬਿਲਕੁਲ।
ਸਿਰਫ ਇਹਨਾਂ ਨੇ ਇੱਕ ਡਰਾਮਾ ਕਰਿਆ ਵੀ ਉੱਥੇ ਜੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਆਪਣਾ ਚਲਾਇਆ ਹੋਇਆ ਬੀਜੇਪੀ ਦਾ, ਵੀ ਅਸੀਂ ਨਸ਼ੇ ਖਤਮ ਕਰ ਰਹੇ ਨੇ। ਪਰ ਉੱਥੇ ਇਹਨਾਂ ਨੇ ਕੀ ਕਰਨਾ ਸੀਗਾ, ਉੱਥੇ ਉਹ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬੱਚਿਆਂ ਦਾ ਦਿਮਾਗ ਵਾਸ਼ ਕਰਨਾ ਸੀਗਾ ਵੀ ਬੀਜੇਪੀ ਚੰਗੀ ਜਮਾਤ ਹੈ, ਆਰਐਸਐਸ ਚੰਗੀ ਜਮਾਤ ਹੈ, ਕਿਉਂਕਿ ਇਹਨਾਂ ਦਾ ਪੰਜਾਬ ਯੂਨੀਵਰਸਿਟੀ 'ਚ ਵੀ ਆਹੀ ਦੌੜ ਲੱਗੀ ਹੋਈ ਹੈਗੀ ਹੈ ਵੀ ਪੰਜਾਬ ਯੂਨੀਵਰਸਿਟੀ ਅਸੀਂ ਪੰਜਾਬ ਤੋਂ ਖੋਹ ਕੇ ਉਹਨੂੰ ਸੈਂਟਰ ਦੇ ਅੰਡਰ ਕਰ ਲਈਏ, ਵੀ ਉੱਥੇ ਅਸੀਂ ਫਿਰ ਆਰਐਸਐਸ ਦਾ ਕਲਚਰ ਲਾਗੂ ਕਰੀਏ, ਅਸੀਂ ਆਪਣੇ ਤਰੀਕੇ ਨਾਲ ਉੱਥੇ ਚਲਾਇਆ ਜਾਵੇ, ਬੱਚੇ ਜਿਹੜੇ ਉੱਥੇ ਆਣਗੇ ਉਹ ਸਾਡੇ ਕਹਿਣ ਤੇ ਚੱਲਣ ਤੇ ਜੋ ਅਸੀਂ ਕਹੀਏ।
ਹੂੰ
ਜਿਹੜਾ 200 ਕਾਲਜ ਤਕਰੀਬਨ ਉੱਥੇ ਐਫੀਲੀਏਸ਼ਨ ਹੈ ਪੰਜਾਬ ਦਾ, ਜਿਹੜਾ ਪੰਜਾਬ ਯੂਨੀਵਰਸਿਟੀ ਦੇ ਨਾਲ ਹੈ, ਵੀ ਉੱਥੇ ਅਸੀਂ ਆਪਣਾ ਫਿਰ ਸੰਵਿਧਾਨ ਲਾਗੂ ਕਰੀਏ, ਆਪਣੇ ਬੱਚੇ ਜਿਹੜੇ ਉੱਥੇ ਪੜ੍ਹਨ ਉਹ ਆਰਐਸਐਸ ਬਾਰੇ ਪੜ੍ਹਨ, ਨੀਤੀਆਂ ਲਾਗੂ ਕਰੀਏ। ਤੇ ਬੱਚਿਆਂ ਦੇ ਐਂਡ 'ਚ ਮੈਂ ਇਹ ਕਹੂੰਗਾ ਵੀ ਖਾਕੀ ਨਿੱਕਰਾਂ ਪਵਾ ਦਈਏ ਅਸੀਂ, ਵੀ ਜਿਨ੍ਹਾਂ ਦੀ ਸੋਚ ਕੀ ਹੈ, ਜਿਹੜੇ ਕਹਿੰਦੇ ਹਰ ਇੱਕ ਗੱਲ ਤੇ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ, ਇਹਨਾਂ ਦੇ ਲੀਡਰਾਂ ਨੇ ਬਹੁਤਾਂ ਨੇ ਕਿਹਾ ਹੈਗਾ, ਜਦ ਕਿ ਇਹ ਪੰਜਾਬ ਸਿਰਫ ਡਰ ਲੱਗਦਾ ਇਹਨਾਂ ਵੀ ਪੰਜਾਬ ਅੜਦਾ, ਪੰਜਾਬ ਅੜਨ ਦੇ ਉੱਤੇ ਚਾਹੁੰਦੇ ਵੀ ਪੰਜਾਬ 'ਚ ਜੇ ਇਹ ਚੀਜ਼ ਅਸੀਂ ਯੂਨੀਵਰਸਿਟੀ ਖੋਲ੍ਹੀ, ਯੂਨੀਵਰਸਿਟੀ ਖੋਹ ਕੇ ਇਹਨਾਂ ਦੇ ਕਾਲਜ ਆ ਗਏ, ਵੀ ਉੱਥੇ ਉਹ ਕਲਚਰ ਅਸੀਂ ਲਾਗੂ ਕਰ ਲਾਂਗੇ।
ਹੂੰ
ਪਰ ਇਹਨਾਂ ਦਾ ਇਹ ਬਹੁਤ ਵੱਡੀ ਗਲਤਫਹਿਮੀ ਹੈ, ਨਾ ਇਹ ਹੋਇਆ ਤੇ ਨਾ ਹੋਣਾ, ਆਉਣ ਵਾਲੇ ਸਮੇਂ 'ਚ ਵੀ ਨਹੀਂ ਹੋਊਗਾ। ਕਿਉਂਕਿ ਜਿਹੜੀ ਗੱਲ ਉਦਣ ਗੇਜਾ ਰਾਮ ਜੀ ਨੇ ਇੱਕ ਹੋਰ ਉੱਥੇ ਕਹੀ ਐਟ ਏ ਟਾਈਮ ਸੁਣਿਆ ਸੀ ਵੀ, ਉਹ ਕਹਿੰਦੇ ਜੀ ਜਿਹੜਾ ਗੁਰੂ ਤੇਗ ਬਹਾਦਰ ਜੀ ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ, ਸਨਮਾਨਯੋਗ ਨੇ, ਉਹਨਾਂ ਨੇ ਆਪਣਾ ਸਰਬੰਸ ਵਾਰਤਿਆ, ਅੱਜ ਉਹਨਾਂ ਦੇ ਸ਼ਹੀਦੀ ਪੁਰਬ ਦੇ ਦਿਹਾੜੇ ਚੱਲ ਰਹੇ ਨੇ, ਉਹਨਾਂ ਬਾਰੇ ਵੀ ਬਹੁਤ ਗਲਤ ਬੋਲਿਆ ਇਹਨਾਂ ਨੇ।
ਹੂੰ
ਕਹਿੰਦੇ ਜੇ ਗੁਰੂ ਤੇਗ ਬਹਾਦਰ ਜੀ ਨੇ ਸੀਸ ਵਾਰਿਆ ਤਾਂ ਹਿੰਦੂ ਰਾਸ਼ਟਰ ਬਣਾਉਣ ਲਈ ਵਾਰਿਆ। ਉਹ ਇਹਨਾਂ ਨੂੰ ਆਹੀ ਨਹੀਂ ਪਤਾ ਵੀ ਜੇ ਤਿਲਕ ਜੰਜੂ ਦੀ ਰਾਖੀ ਕਰੀਏ, ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿਆ, ਕਸ਼ਮੀਰੀ ਪੰਡਤ ਉਹਨਾਂ ਕੋਲ ਚੱਲ ਕੇ ਆਏ ਤਾਂ ਉਹਨਾਂ ਨੇ ਦਿਆ।
ਹੂੰ ਹੂੰ
ਜੇ ਅੱਜ ਅਸੀਂ ਸਾਰੇ ਹੈਗੇ, ਚਾਹੇ ਮੈਂ ਅੱਜ ਪੱਗ ਬੰਨ੍ਹਦਾ, ਚਾਹੇ ਕੋਈ ਹਿੰਦੂ ਤਿਲਕ ਲਾਉਂਦਾ, ਚਾਹੇ ਅੱਜ ਮੰਦਰ ਨੇ ਸਾਡੇ ਗੁਰਦੁਆਰੇ ਨੇ, ਇਹ ਤਾਂ ਨੇ ਜੇ ਗੁਰੂ ਸਾਹਿਬ ਨੇ ਸੀਸ ਦਿਆ, ਅਦਰਵਾਇਜ਼ ਨਹੀਂ। ਸਾਡੇ ਅੱਜ ਅੱਲਾਹੂ ਅੱਲਾਹੂ ਹੋਇਆ ਕਰਦੀ, ਸਾਰੇ ਬੰਦੇ ਸਾਡੇ ਉਰੇ ਮੁਸਲਮਾਨ ਹੁੰਦੇ, ਸੁੰਨਤ ਹੋਈ ਹੋਈ ਹੁੰਦੀ ਸਾਰਿਆਂ ਦੀ। ਅਸੀਂ ਕਿਹਾ ਕਰਦੇ ਵੀ ਹਾਂ ਵੀ ਇਹ ਜਿਹੜੇ ਗੇਜਾ ਰਾਮ ਜੀ ਅੱਜ ਕਹਿੰਦੇ ਆ ਵੀ ਅਸੀਂ ਜੀ ਇਹ ਕਰ ਦਾਂਗੇ, ਇਹ ਸਾਰਿਆਂ ਦੀ ਜ਼ਬਾਨ ਬੰਦ ਹੋਣੀ ਸੀ, ਕਿਉਂਕਿ ਉਹੀ ਰਾਜਿਆਂ ਵਾਲਾ ਰਾਜ ਹੁੰਦਾ, ਇਹਨਾਂ ਨੇ ਕੁਝ ਬੋਲਣਾ ਵੀ ਨਹੀਂ ਸੀਗਾ ਜੀ।
ਹੂੰ ਬਿਲਕੁਲ। ਤੇ ਹੁਣ ਪੰਜਾਬ ਦੇ ਵਿੱਚ ਕਿਸਾਨੀ ਮਸਲੇ ਦੀ ਗੱਲ ਕਰ ਲਈਏ ਤਾਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਆਪਾਂ ਨੇ ਦੇਖੇ ਨੇ ਮਸਲੇ ਕਈ ਜਿਹੜੇ ਉਭਾਰੇ ਗਏ ਸੀ, ਜਾਂ ਫਿਰ ਐਮਐਸਪੀ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਮਸਲੇ ਸੀ ਕਈ ਪੰਜਾਬ ਦੇ ਵਿੱਚ ਜਿਹੜੇ ਹੁਣ ਕਿਸਾਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਹੁਣ ਪ੍ਰੋਟੈਸਟ ਉਹਦੇ ਉੱਤੇ ਵੱਡੇ ਪੱਧਰ ਦੇ ਉੱਤੇ ਕੀਤੇ ਜਾਣਗੇ।
ਹਾਂਜੀ
ਤੁਹਾਨੂੰ ਕੀ ਲੱਗਦਾ ਕਿ ਹੁਣ ਕਿਸਾਨਾਂ ਨੂੰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਕਿਸਾਨਾਂ ਨੂੰ ਰਾਜਨੀਤੀ ਤੋਂ ਦੂਰ, ਕਿਉਂਕਿ ਦੇਖੋ ਦੋ ਬਣੇ ਹੋਏ ਨੇ, ਇੱਕ ਗੈਰ ਜਿਹੜੇ ਰਾਜਨੀਤਿਕ ਹੈ, ਇੱਕ ਰਾਜਨੀਤਿਕ ਹੈ, ਕੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਬਿਨਾਂ ਸਿਆਸਤ ਦੇ ਵਿੱਚ ਆਇਆ ਇਹ ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਪਿਛਲੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਕੀ ਮਿਲ ਸਕਦੀਆਂ ਨੇ? ਕਿਉਂਕਿ ਦੇਖੋ ਹੁਣ ਬਲਬੀਰ ਸਿੰਘ ਰਾਜੇਵਾਲ ਨੇ ਉਦੋਂ ਇੰਦਰਾ ਗਾਂਧੀ ਹੋਰਾਂ ਦੇ ਨਾਲ ਵੀ ਜਦੋਂ ਮੀਟਿੰਗਾਂ ਹੁੰਦੀ ਉਦੋਂ ਬੈਠਦੇ ਹੁੰਦੇ ਸੀ, ਤਾਂ ਦੇਖੋ ਕਿੰਨਾ ਲੰਬਾ ਸਮਾਂ ਹੋ ਗਿਆ, ਉਸੇ ਤਰ੍ਹਾਂ ਚੱਲਦਾ ਆ ਰਿਹਾ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ?
ਦੇਖੋ ਬੱਲੋਪੁਰ ਸਾਹਿਬ, ਮੈਂ ਇਹ ਕਹੂੰਗਾ ਵੀ ਜਿਹੜੇ ਸਾਡੇ ਚੰਦ ਲੀਡਰ ਕਹਿੰਦੇ ਨੇ ਵੀ ਕਿਸਾਨਾਂ ਨੂੰ ਰਾਜਨੀਤਿਕ 'ਚ ਨਹੀਂ ਆਉਣਾ ਚਾਹੀਦਾ, ਮੈਂ ਉਹਦੇ ਹੱਕ 'ਚ ਨਹੀਂ ਹੈਗਾ। ਕਿਉਂਕਿ ਦੇਖੋ, ਜੇ ਅਸੀਂ ਕਿਤੋਂ ਗੰਦਗੀ ਸਾਫ਼ ਕਰਨੀ ਹੈਗੀ ਹੈ ਤਾਂ ਸਾਨੂੰ ਗੰਦ 'ਚ ਉਤਰਨਾ ਹੀ ਪੈਣਾ।
ਹੂੰ ਹੂੰ
ਅੱਜ ਸਾਡੀ ਰਾਜਨੀਤੀ ਇੰਨੀ ਕੁ ਗੰਧਲੀ ਹੋ ਚੁੱਕੀ ਹੈ, ਉਹਦੇ 'ਚ ਜੇ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ ਜਾ ਕੇ ਉੱਥੇ ਖੜਨਗੇ, ਸਾਡੇ ਹੱਕ ਦੀ ਗੱਲ ਕਰਨਗੇ, ਉਹਨਾਂ ਦੇ ਹੱਥ 'ਚ ਆਪਣੀ ਕਲਮ ਆਊਗੀ ਤਾਂ ਉਹ ਜਾ ਕੇ ਉਹ ਚੀਜ਼ ਨੂੰ ਸਾਫ਼ ਕਰ ਸਕਦਾ। ਨਹੀਂ ਰੋਡਾਂ ਤੇ ਤਾਂ ਸਾਡੇ ਬਜ਼ੁਰਗ ਪੁਰਖੇ ਪਹਿਲਾਂ ਬਹਿੰਦੇ ਆ ਗਏ, ਅੱਗੇ ਨੂੰ ਅਸੀਂ ਬੈਠੀ ਜਾਣਾ ਉੱਦਾਂ ਹੀ।
ਹੂੰ
ਮੈਨੂੰ ਨਹੀਂ ਲੱਗਦਾ ਉਹ 'ਚ ਕੋਈ ਬਦਲਾਅ ਹੋਊਗਾ। ਕੋਈ ਪ੍ਰੋਟੈਸਟ ਹੈ ਸਾਡੇ ਕੀ ਹੁੰਦਾ, ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਸਾਡੇ ਜਿਹੜੇ ਪਰਸਨ, ਸਾਡਾ ਕਿਸੇ ਨਾਲ ਕੋਈ ਮਤਭੇਦ ਹੁੰਦਾ ਨਹੀਂ ਹੈਗਾ, ਉਹਨਾਂ ਦੇ ਵਿਚਾਰਾਂ ਦੀ ਲੜਾਈ ਆ ਜਾਂਦੀ ਹੈ। ਅਸੀਂ ਉਹਨਾਂ ਤੋਂ ਮੰਗਾਂ ਮਨਾਉਣੀਆਂ ਹੁੰਦੀਆਂ, ਉਹਨਾਂ ਨਾਲ ਸਾਡੀ ਲਗਾਤਾਰ ਤੂੰ ਤੂੰ ਮੈਂ ਮੈਂ ਰਹਿੰਦੀ ਹੈ, ਰਹਿੰਦੀ ਹੈ ਹਰ ਇੱਕ ਮਸਲੇ ਦੀ। ਕਦੇ ਜਿੱਦਾਂ ਹੁਣ ਪਿੱਛੇ ਸੈਂਟਰ ਨਾਲ ਜਿਹੜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ, ਉਹਨਾਂ ਦੀ ਗੱਲ ਹੋ ਗਈ। ਉਹ ਤੋਂ ਬਾਅਦ ਵੀ ਉਹ ਟੇਢੇ ਤਰੀਕੇ ਨਾਲ ਕੀ ਕਰਨ ਲੱਗੇ, ਉਹਨਾਂ ਨੇ ਪੰਜਾਬ 'ਚ ਸੈਲੋਜ਼ ਬਣਾਤੇ ਬਹੁਤ ਵੱਡੇ ਪੱਧਰ ਤੇ।
ਹੂੰ
ਉਹਦੇ ਵਿੱਚ ਕੀ ਹੋਣਾ, ਸੈਲੋਜ਼ ਦੇ ਵਿੱਚ ਲੋਕਾਂ ਨੂੰ ਇਹਨਾਂ ਨੂੰ ਲਾਲਚ ਦੇਣਾ ਪਹਿਲਾਂ, ਜਿੱਦਾਂ ਵੀ 100 ਰੁਪਏ ਦੇਵਾਂਗੇ, 200 ਦੇਵਾਂਗੇ, ਵੀ ਮੰਡੀਆਂ ਦੀ ਥਾਂ ਤੁਸੀਂ ਸਿੱਧੇ ਡਾਇਰੈਕਟ ਫਸਲ ਸਾਡੇ ਕੋਲ ਲੈ ਕੇ ਆਓ।
ਹੂੰ
ਸਾਡੇ ਕਿਸਾਨ ਵਿਚਾਰੇ ਇੰਨੇ ਕੁ ਸਾਊ ਨੇ, ਉਹ 50 ਜਾਂ 100 ਰੁਪਏ ਪਿੱਛੇ ਉੱਧਰ ਨੂੰ ਤੁਰ ਪੈਂਦੇ, ਕਿਉਂਕਿ ਮੰਡੀਆਂ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਵੀ ਜਿਹੜਾ ਮੰਡੀਕਰਨ ਬਚਾਉਣ ਲਈ ਜਿਹੜੀ ਮੰਡੀ ਦੀ ਫੀਸ ਹੈ ਉਹ ਹੋਣੀ ਜ਼ਰੂਰੀ ਹੈ ਇਕੱਠੀ। ਜੇ ਫੀਸ ਇਕੱਠੀ ਹੋਊਗੀ, ਸਾਡਾ ਮਾਲ ਵਿਕੂਗਾ, ਤਾਂ ਮੰਡੀਆਂ ਸਾਡੀਆਂ ਬਹਾਲ ਰਹਿਣਗੀਆਂ, ਅਦਰਵਾਇਜ਼ ਨਹੀਂ ਰਹਿਣਗੀਆਂ। ਉੱਦਾਂ ਇਹਨਾਂ ਨੇ ਉਹ ਚੀਜ਼ ਟੇਢੇ ਤਰੀਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰਦੀ। ਉਦੋਂ ਬਿਜਲੀ ਬਿੱਲ 2025 ਇਹਨਾਂ ਨੇ ਪੈਂਡਿੰਗ ਰੱਖ ਲਿਆ ਸੀਗਾ ਜਿਹੜਾ 2021 ਦੇ ਵਿੱਚ, ਉਹ ਹੁਣ 2025 'ਚ ਇਹਨਾਂ ਨੇ ਐਕਟ ਬਣਾ ਕੇ ਲੈ ਕੇ ਆ ਗਏ। ਉਹਦੇ 'ਚ ਕੀ ਹੈ, ਜਿਹੜੇ ਚਿੱਪ ਵਾਲੇ ਮੀਟਰ ਨੇ, ਇਹਨਾਂ ਨੇ ਸਾਰਿਆਂ ਦੇ ਚਿੱਪ ਵਾਲੇ ਮੀਟਰ ਲਾਣੇ ਨੇ। ਲਾਣੇ ਵੀ ਕਿਹੜੇ ਤਰੀਕੇ ਨਾਲ ਨੇ, ਵੀ ਪ੍ਰਾਈਵੇਟ ਲੋਕਾਂ ਨੂੰ ਇਹ ਠੇਕਾ ਦੇ ਦੇਣਗੇ। ਪ੍ਰਾਈਵੇਟਾਂ ਨੂੰ ਠੇਕਾ ਦੇ ਕੇ ਉੱਤੇ ਇਹਨਾਂ ਨੇ ਕੀ ਕਰਨਾ ਹੈ, ਫਿਰ ਉਹ ਆਪਣੀ ਪ੍ਰਾਈਵੇਟ ਫੋਰਸਾਂ ਰੱਖਣਗੇ। ਜ਼ਬਰਦਸਤੀ ਉਹਨਾਂ ਨੇ ਗੁੰਡਾਗਰਦੀ ਦੇ ਨਾਲ ਉਹ ਮੀਟਰ ਲਾਣੇ, ਕਿਉਂਕਿ ਉਹਨਾਂ ਮੀਟਰਾਂ ਦੀ ਜਿਹੜਾ ਬਿੱਲ ਆਉਂਦਾ ਉਹ ਤੁਹਾਡੇ ਫੋਨ ਤੇ ਆਉਣਾ। ਫੋਨ ਮੰਗਣ ਉਹ 'ਚ ਜਿੰਨੇ ਕੁ ਪੈਸੇ ਤੁਸੀਂ ਪਵਾਓਗੇ ਉਹਨੇ ਚੱਲ ਪੈਣਾ, ਅਦਰਵਾਇਜ਼ ਨਹੀਂ। ਰਾਤ ਨੂੰ ਉੱਧਰ ਤੁਸੀਂ ਰੋਟੀ ਖਾਂਦੇ ਹੋਏ ਤੁਹਾਡੇ ਚਾਰ ਰਿਸ਼ਤੇਦਾਰ ਆਏ, ਹੁਣ ਪੈਸੇ ਮੁੱਕੇ, ਤੁਹਾਡਾ ਬਿਜਲੀ ਗੁੱਲ ਉੱਤੇ ਲਾਣਾ। ਕਿਉਂਕਿ ਇਹ ਚੀਜ਼ ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਸੌਂਪਣ ਨੂੰ ਫਿਰਦੇ ਆ।
ਹੂੰ
ਜਿੱਦਾਂ ਰੇਲਵੇ ਸਾਡਾ, ਉਹ ਪ੍ਰਾਈਵੇਟ ਹੱਥਾਂ 'ਚ ਲੈ ਗਿਆ। ਲਾਲ ਕਿਲੇ ਦੀ ਉਦੋਂ ਗੱਲ ਕਰਦੇ ਸੀਗੇ ਵੀ ਲਾਲ ਕਿਲਾ 26 ਜਨਵਰੀ ਨੂੰ ਜਦੋਂ ਸਾਡੇ ਵੀਰ ਗਏ ਨੇ ਵੀ ਸਰਕਾਰ ਦਾ, ਪਰ ਨਹੀਂ, ਲਾਲ ਕਿਲੇ ਦਾ ਜਿਹੜਾ ਹੈਗਾ ਸਿਸਟਮ, ਲਾਲ ਕਿਲਾ ਵੀ ਇਹਨਾਂ ਨੇ ਠੇਕੇ ਤੇ ਦਿਆ ਹੋਇਆ ਹੈਗਾ।
ਹੂੰ
ਉਹਦੇ ਅੰਕੜੇ ਨੇ, ਤੁਸੀਂ ਵੀ ਉਹ ਕੱਢ ਕੇ ਦਿਖਾ ਸਕਦੇ ਹੋ।
ਜੀ।
ਉੱਦਾਂ ਹੀ ਸਾਡੇ ਜਿਹੜੇ ਏਅਰਪੋਰਟ ਸੀਗੇ ਉਹ ਠੇਕਿਆਂ ਤੇ ਚਾੜਤੇ, ਉੱਦਾਂ ਹੀ ਸਾਡੇ LIC ਸੀਗੀ, ਬਹੁਤ ਵੱਡੀ ਏਜੰਸੀ ਸੀਗੀ, ਉਹ ਠੇਕੇ ਤੇ ਚਾੜਤੀ।
ਹੂੰ
ਸਾਡਾ ਰੇਲਵੇ ਦਾ ਬਜਟ ਇੱਕ ਵੱਖਰਾ ਬਜਟ ਆਇਆ ਕਰਦਾ ਸੀ, ਅਸੀਂ ਵੀ ਦੇਖਦੇ ਰਹੇ ਹਾਂ, ਜਦ ਕਿ ਵਾਧੇ 'ਚ ਹੁੰਦਾ ਸੀਗਾ, ਉਹ ਇਹਨਾਂ ਨੇ ਖਤਮ ਕਰਕੇ ਬਜਟ ਪ੍ਰਾਈਵੇਟ ਹੱਥਾਂ 'ਚ। ਅੱਜ ਅਸੀਂ ਦੇਖਦੇ ਹੁੰਦੇ ਹਾਂ Adani port, Adani railway, Ambani railway, ਉਹਦੇ ਉੱਤੇ ਬਕਾਇਦਾ ਲਿਖਿਆ ਹੋਇਆ ਹੁੰਦਾ, ਅੱਜ ਵੀ ਆਪਾਂ ਦੇਖ ਸਕਦੇ ਹਾਂ ਕਿਤੇ ਵੀ ਰੇਲਵੇ ਦੇ ਖੜ ਕੇ ਵੀ ਇਹਨਾਂ ਨੇ ਉਹ ਚੀਜ਼ਾਂ ਵੀ ਠੇਕੇ ਦੇ ਦਿੱਤੀਆਂ।
ਬਿਲਕੁਲ।
ਇੱਦਾਂ ਇਹ ਸਾਰਾ ਕੁਝ ਪ੍ਰਾਈਵੇਟ ਕਰਨ ਨੂੰ ਫਿਰਦੇ ਆ, ਜਿਹਦੇ ਕਰਕੇ ਬੀਜੇਪੀ ਦਾ ਅਸੀਂ ਵਿਰੋਧ ਕਰਦੇ ਹਾਂ ਹਰ ਟਾਈਮ। ਆਹੀ ਚੀਜ਼ ਪੰਜਾਬ ਯੂਨੀਵਰਸਿਟੀ ਦੀ ਹੁਣ ਹੈਗੀ ਹੈ, ਯੂਨੀਵਰਸਿਟੀ 'ਚ ਵੀ ਇਹਨਾਂ ਨੇ ਸੇਮ ਆਹੀ ਚੀਜ਼ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਚੋਣਾਂ ਦੇ ਵਿੱਚ ਖਲਨ ਪਾਇਆ ਵੀ ਨਹੀਂ ਹੋਣ ਦੇਣੀਆਂ, ਜਾਂ ਉਹਨਾਂ ਦੇ ਮੈਂਬਰ 90 ਤੋਂ 30 ਤੇ ਲੈ ਕੇ ਆ ਗਏ, ਉਹ 'ਚ ਵੀ ਸੇਮ ਉਹੀ ਰੋਲ ਅਦਾ ਹੁੰਦਾ।
ਹੂੰ
ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਖਤਮ ਕਰਨ ਲਈ ਸਾਨੂੰ ਰਾਜਨੀਤੀ 'ਚ ਉਤਰਨਾ ਹੀ ਪੈਣਾ। ਉਹ ਚਾਹੇ ਅਸੀਂ ਅੱਜ ਆ ਜਾਓ, ਚਾਹੇ ਕੱਲ੍ਹ ਆ ਜਾਓ, ਸਾਡੇ ਬੱਚੇ ਆਣ, ਕਿਉਂਕਿ ਜਦੋਂ ਤੱਕ ਜਿਹੜੀਆਂ ਇਹ ਕੁਰਸੀਆਂ 'ਤੇ ਬਹਿ ਕੇ ਪਹਿਲਾਂ ਸਾਡੇ ਮੂਹਰੇ ਹੱਥ ਜੋੜਦੇ ਨੇ, ਬਾਅਦ ਦੇ ਵਿੱਚ ਸਾਡੇ ਤੇ ਆਹੀ ਡਾਂਗਾ ਮਾਰਦੇ ਨੇ, ਆਹੀ ਆਰਡਰ ਦਿੰਦੇ ਆ, ਉਹੀ ਸਾਡੇ ਵੀਰ ਨੇ ਪੁਲਿਸ ਵਾਲੇ ਸਾਡੇ ਆਪਣੇ ਹੁੰਦੇ ਆ, ਪਹਿਲਾਂ ਸਾਡੇ ਨਾਲ ਹੱਥ ਮਿਲਾਉਣਗੇ, ਜੱਫੀ ਪਾਉਣਗੇ, ਕੱਲ੍ਹ ਨੂੰ ਉਹੀ ਡਾਂਗ ਲੈ ਕੇ ਸਾਡੇ ਮੂਹਰੇ ਖੜੇ ਹੁੰਦੇ ਵੀ ਇਹਦੇ ਕਰਕੇ ਮੈਂ ਤਾਂ ਆਹੀ ਕਹੂੰਗਾ ਵੀ ਜਿਹੜੇ ਬੰਦੇ ਸਮਰੱਥਾ ਰੱਖਦੇ ਨੇ ਉਹਨਾਂ ਨੂੰ ਇਲੈਕਸ਼ਨ 'ਚ ਉਤਰਨਾ ਚਾਹੀਦਾ।
ਹੂੰ
ਕੋਈ ਮਾੜੀ ਗੱਲ ਨਹੀਂ, ਕੋਈ ਮਾੜੀ ਜਮਾਤ ਨਹੀਂ ਹੈਗੀ, ਕਿਉਂਕਿ ਸਾਡੇ ਆਪਣੇ ਕਿਸਾਨਾਂ ਮਜ਼ਦੂਰਾਂ ਦੀਆਂ ਇਹ ਵੋਟਾਂ ਨੇ, ਜਿਹੜੀਆਂ ਵੋਟਾਂ ਅਸੀਂ ਪਾਉਂਦੇ ਹਾਂ, ਅਸੀਂ ਇਹ ਪਾਉਂਦੇ ਹਾਂ, ਕੋਈ ਹੋਰ ਤਾਂ ਪਾਉਂਦੇ ਨਹੀਂ। ਆਪਣੇ ਬੰਦੇ ਨੂੰ ਕਿਉਂ ਨਹੀਂ ਪਾ ਸਕਦੇ, ਆਪਣੇ ਨੂੰ ਕਿਉਂ ਨਹੀਂ ਮੂਹਰੇ ਲੈ ਕੇ ਆ ਸਕਦੇ?
ਹੂੰ
ਆਹੀ ਹੈ ਵੀ ਆਪਣੇ ਨੂੰ ਮੈਂ ਤਾਂ ਇਹ ਕਹੂੰਗਾ ਜੀ ਲੜਨਾ ਚਾਹੀਦਾ, ਮੇਰਾ ਇਹ ਗੱਲ ਤੇ ਸਮਰਥਨ ਹੈ ਵੀ ਸਾਨੂੰ ਇਲੈਕਸ਼ਨ 'ਚ ਆਉਣਾ ਚਾਹੀਦਾ। ਅੱਗੇ ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਦੇਖੋ ਸਾਡਾ ਕੰਮ ਹੈ ਮਿਹਨਤ ਕਰਨਾ, ਜੇ ਅਸੀਂ ਇਲੈਕਸ਼ਨ 'ਚ ਆਵਾਂਗੇ, ਇੱਕ ਗੱਲ ਮੈਂ ਇਹ 'ਚ ਹੋਰ ਐਡ ਔਨ ਕਰੂੰਗਾ, ਜਦੋਂ ਬੀਜੇਪੀ ਸਟਾਰਟਿੰਗ 'ਚ ਆਈ ਹੈ, ਤੁਸੀਂ ਇਹਦੀਆਂ ਅੰਕੜੇ ਕੱਢ ਕੇ ਦੇ ਸਕਦੇ, ਇਹਦੇ MLA ਨੂੰ 300-300 ਵੋਟਾਂ ਵੀ ਪਈਆਂ ਨੇ, ਕਿਸੇ 500, ਕਿਸੇ 300, ਕਿਤੇ 1000।
ਹੂੰ
ਉਹ ਤੋਂ ਬਾਅਦ ਅੱਜ ਬੀਜੇਪੀ ਮੈਜੋਰਟੀ ਸੈਂਟਰ 'ਚ ਬੈਠੀ ਹੈਗੀ ਹੈ। ਅੱਜ ਪਿੱਛੇ ਸਾਡੇ ਕਿਸਾਨ ਲੜੇ ਨੇ, ਕੋਈ ਮਾੜੀ ਗੱਲ ਨਹੀਂ, ਕਿਸੇ ਨੂੰ 1500 ਵੋਟ ਪੈ ਗਈ, ਕਿਸੇ ਨੂੰ 2500, ਕਿਸੇ ਨੂੰ 3। ਜਜ਼ਬਾ ਤਾਂ ਰੱਖਿਆ ਲੜਨ ਦਾ, ਸਾਡੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਤਾਂ ਕਰੀ ਹੈ। ਮੈਂ ਤਾਂ ਕਹਿੰਦਾ ਐਤਕੀ ਵੀ ਆਪਣਾ ਆ ਕੇ ਇਲੈਕਸ਼ਨ 'ਚ ਕੁੱਦਣਾ ਚਾਹੀਦਾ ਸਾਨੂੰ, ਜਿਹੜੇ ਕੁੱਦ ਸਕਦੇ ਨੇ, ਕਿਉਂਕਿ ਸਾਡੇ ਲੋਕਾਂ ਦੇ ਵਿੱਚ ਜਦੋਂ ਤੱਕ ਜਾਗਰੂਕਤੀ ਨਹੀਂ ਆਉਂਦੀ ਵੀ ਸਾਨੂੰ ਇਹ ਜਿਹੜਾ ਮਸਲਾ ਹੱਲ ਹੋਣਾ ਉਹ ਹੋਣਾ ਵਿਧਾਨ ਸਭਾ 'ਚ ਜਾਂ ਸੰਸਦ ਦੇ ਵਿੱਚ। ਜਦੋਂ ਤੱਕ ਸਾਡੇ ਬੰਦੇ ਉੱਥੇ ਨਹੀਂ ਬਹਿੰਦੇ, ਸਾਡੇ ਤੇ ਇੱਦਾਂ ਹੀ ਡਾਂਗਾਂ ਵਰਦੀਆਂ ਰਹਿਣੀਆਂ, ਸਾਡੀ ਇੱਦਾਂ ਸਾਨੂੰ ਲੜਾਈ ਲੜਨੀ ਪੈਣੀ ਆ, ਰੋਡਾਂ ਤੇ ਬੈਠੀ ਜਾਵਾਂਗੇ।
ਹੂੰ।
ਪਹਿਲਾਂ 750 ਕਿਸਾਨ ਸ਼ਹੀਦ ਕਰਾਇਆ, ਹੁਣ ਪਿੱਛੇ ਸਾਡੇ ਤਕਰੀਬਨ 30-40 ਕਿਸਾਨ ਇੱਥੇ ਵੀ ਸ਼ਹੀਦ ਹੋਏ ਤੇ ਉਹ ਕਿੰਨੇ ਫੱਟੜ ਹੋ ਗਏ ਸਾਡੇ ਕਿਸਾਨ, ਵੀ ਇਹਨਾਂ ਨੇ ਸਾਡੇ ਨਾਲ ਆਹੀ ਕੁਛ ਕਰਨਾ।
ਤੁਸੀਂ ਚਾਹਵਾਨ ਹੋ ਕਿਸੇ ਹਲਕੇ ਤੋਂ ਲੜਨ ਦੇ?
ਦੇਖੋ ਉਹ ਜਿੱਦਾਂ ਸਮਾਂ, ਜਿੱਦਾਂ ਲੋਕੀ ਕਹਿਣਗੇ, ਜੇ ਦੇਖੋ ਮੈਂ ਇਹ ਕਹਿੰਦਾ, ਜੇ ਸਾਡੇ ਵੀਰ ਕਹਿਣ, ਜਿਹੜੇ ਮੇਰੇ ਨਾਲ ਟੀਮ ਚੱਲਦੀ ਹੈ ਜਾਂ ਸਾਡੇ ਹਲਕੇ ਦੇ ਵਿੱਚ ਸਾਡੇ ਆਪਣੇ ਹਮਖਿਆਲ ਬੰਦੇ ਨੇ ਮੇਰੇ ਨਾਲ ਚੱਲਣ ਵਾਲੇ, ਵੱਖ-ਵੱਖ ਲਾ ਲਓ ਮਜ਼ਦੂਰਾਂ ਦੇ ਵਿੱਚੋਂ ਕਿਸਾਨ ਵੀ ਨੇ, ਸਾਡੇ ਆਪਣੇ ਮਿੱਤਰ ਪਿਆਰੇ ਵੀ ਨੇ, ਜੋ ਕਹਿਣਗੇ ਹੋ ਸਕਦਾ ਅਸੀਂ ਆ ਜਾਈਏ, ਕੋਈ ਉਹ ਨਹੀਂ ਹੈਗਾ।
ਹੂੰ
ਦੇਖੋ ਇਹ ਕੋਈ ਮਾੜਾ ਕੰਮ ਤਾਂ ਹੈ ਨਹੀਂ ਜੇ ਕਿਸੇ ਇਲੈਕਸ਼ਨ ਲੜਨ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਾਡਾ ਮਿਹਨਤ ਕਰਨਾ ਫਰਜ਼ ਹੈ।
ਹੂੰ ਬਿਲਕੁਲ
ਜੋ ਅਕਾਲ ਪੁਰਖ ਚਾਹੇ ਜਿੰਨੇ MLA ਬਣੇ ਨੇ, MP ਬਣੇ ਨੇ, ਸਾਰੇ ਸਾਡੇ ਚੋਂ ਹੀ ਬਣਦੇ ਆ, ਕੋਈ ਬਾਹਰੋਂ ਤਾਂ ਆਇਆ ਨਹੀਂ ਹੈਗਾ।
ਬਿਲਕੁਲ।
ਉਹ ਤੋਂ ਬਾਅਦ ਇੱਕ ਜ਼ਰੂਰ ਕਹੂੰਗਾ, ਆਪਣਾ ਹਲਕਾ ਘਨੌਰ ਹੋਣ ਦੇ ਨਾਤੇ ਅੱਜ ਤੱਕ ਸਾਡੀ ਇੱਕ ਬਦਕਿਸਮਤੀ ਰਹੀ ਹੈ, ਸਾਨੂੰ ਆਪਣੇ ਲੋਕਲ ਹਲਕੇ ਦਾ ਕੈਂਡੀਡੇਟ ਨਹੀਂ ਮਿਲਿਆ ਜਿਹੜਾ ਮਿਲਣਾ ਚਾਹੁੰਦਾ ਸੀਗਾ ਆਮ ਲੋਕਾਂ 'ਚ ਹੋਏ।
ਹੂੰ ਜੀ। ਹੂੰ
ਸਿਰਫ ਪਹਿਲਾਂ ਸਰਦਾਰ ਜਸਜੀਤ ਸਿੰਘ ਸੰਧੂ ਹੁੰਦੇ ਸੀਗੇ, ਸੰਧੂ ਸਾਹਿਬ ਜਦੋਂ ਲੜੇ ਨੇ, ਉਹ ਲਾ ਲਓ ਵੀ ਹਲਕੇ 'ਚੋਂ ਪਿੰਡ ਉਦੋਂ ਆਉਂਦੇ ਸੀਗੇ, ਪਰ ਉਹ ਤੋਂ ਬਾਅਦ ਸਾਡੇ ਹਲਕੇ ਦਾ ਕੋਈ ਐਮਐਲਏ ਮੈਨੂੰ ਤਾਂ ਲੱਗਿਆ ਨਹੀਂ ਹੈਗਾ।
ਜੀ।
ਤੁਸੀਂ ਦੇਖ ਲਓ, ਚਾਹੇ ਸਾਡੇ ਸਰਦਾਰ ਜਸਜੀਤ ਸਿੰਘ ਰੰਧਾਵਾ ਜੀ ਹੋਏ ਨੇ, ਸ੍ਰੀ ਮਦਨ ਲਾਲ ਜੀ ਨੇ, ਚਾਹੇ ਗਰਲਾਲ ਜੀ ਨੇ, ਚਾਹੇ ਬੀਬੀ ਮਖਮੇਲਪੁਰ ਜੀ ਬਣੇ ਨੇ, ਸਰਦਾਰ ਅਜੈਬ ਸਿੰਘ ਮਖਮੇਲਪੁਰ ਬਣੇ ਨੇ, ਵੀ ਸਾਰੇ ਤਕਰੀਬਨ ਬਾਹਰ ਨੂੰ ਬਿਲੋਂਗ ਕਰਦੇ ਸੀਗੇ, ਸਨੌਰ ਹਲਕੇ ਨੂੰ ਜ਼ਿਆਦਾ ਬਿਲੋਂਗ ਕਰਦੇ ਸੀਗੇ, ਉਹਦੇ ਕਰਕੇ ਜਾਂ ਅਮਲੋਹ ਨੂੰ ਬਿਲੋਂਗ ਕਰਦੇ ਸੀਗੇ ਸਰਦਾਰ ਜਸਜੀਤ ਸਿੰਘ ਰੰਧਾਵਾ, ਵੀ ਆਪਣੇ ਹਲਕੇ ਦੇ ਨਹੀਂ ਹੈਗੇ ਅੱਜ ਤੱਕ। ਮੈਂ ਤਾਂ ਇਹ ਕਹੂੰਗਾ ਵੀ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ, ਜੇ ਆਪਣਾ ਕੋਈ ਪੁਆਧ ਦਾ ਬੰਦਾ ਮੂਹਰੇ ਆਉਂਦਾ ਹੈਗਾ, ਚਾਹੇ ਮੈਂ ਆਵਾਂ ਚਾਹੇ ਕੋਈ ਵੀ ਆਵੇ, ਕਿਉਂਕਿ ਸਾਡਾ ਲੋਕਲ ਤਾਂ ਹੋਊਗਾ, ਸਾਡੇ ਲੋਕਲ ਪਿੰਡਾਂ 'ਚ ਅਸੀਂ ਜੰਮੇ ਪਲੇ ਆ, ਅਸੀਂ ਇਕੱਠੇ ਰਹੇ ਆ ਸਾਰਿਆਂ ਦੇ ਵਿੱਚ, ਆਦਾ ਹੈ ਨਹੀਂ ਵੀ ਬਾਹਰੋਂ ਹੈ, ਇੱਥੇ ਹੀ ਖੇਲਿਆ ਕੋਈ, ਅਸੀਂ ਆਹ ਨਹੀਂ ਵੀ ਸਾਡੇ ਖਾਨਦਾਨੀ ਪਰਿਵਾਰ ਪਿੱਛੇ ਜੀ ਪੋਲੀਟੀਕਲ ਪਰਿਵਾਰ ਸੀਗੇ, ਸਾਡੇ ਚਾਚੇ ਤਾਏ ਇਹ ਚੀਜ਼ਾਂ ਸੀਗੇ, ਕੁਛ ਨਹੀਂ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਅੱਗੇ ਰੰਗ ਪਰਮਾਤਮਾ ਨੇ ਜਿੱਦਾਂ ਉਹਨੂੰ ਚੰਗਾ ਲੱਗੂ ਉਹਨੇ ਲਾਣਾ ਹੈਗਾ, ਕੋਈ ਉਹ 'ਚ ਪ੍ਰੋਬਲਮ ਵਾਲੀ ਗੱਲ
ਜੇਕਰ ਨਾਲ ਦੇ ਕਹਿਣਗੇ ਜਾਂ ਫਿਰ ਹਲਕੇ ਦੇ ਲੋਕ ਕਹਿਣਗੇ, ਫਿਰ ਰਾਜਪੁਰੇ ਤੋਂ ਲੜੋਗੇ ਜਾਂ ਫਿਰ ਘਨੌਰ ਤੋਂ?
ਨਹੀਂ। ਅਸੀਂ ਆਪਣੇ ਹਲਕੇ ਤੋਂ ਲੜੂੰਗਾ ਜੀ, ਮੈਂ ਰਾਜਪੁਰੇ ਤੋਂ ਕਾਹਤੋਂ ਲੜੂੰਗਾ? ਫਿਰ ਤਾਂ ਘਨੌਰ ਦੇ ਵਿੱਚ ਆਪਾਂ ਲੜਾਂਗੇ, ਆਪਾਂ ਉੱਥੇ ਆਪਣੇ ਹਲਕੇ 'ਚ ਜਾ ਕੇ ਦੇਖੋ। ਉਹੀ ਗੱਲ ਤਾਂ ਮੈਂ ਕਹਿ ਕੇ ਹਟਿਆ ਵੀ ਅੱਜ ਤੱਕ ਜਿੰਨੇ ਆਏ ਨੇ ਬਾਹਰਲੇ ਹਲਕੇ, ਹੁਣ ਰਾਜਪੁਰੇ ਜਾ ਕੇ ਉਹ ਵੀ ਫਿਰ ਬਾਹਰਲਾ ਹਲਕਾ ਹੀ ਹੋ ਗਿਆ ਜਿਵੇਂ ਰਾਜਪੁਰੇ ਜਾਂਦਾ।
ਬਿਲਕੁਲ।
ਮੈਂ ਆਪਣੇ ਹਲਕੇ 'ਚ ਕੋਸ਼ਿਸ਼ ਕਰੂੰਗਾ, ਕੋਈ ਗੱਲ ਨਹੀਂ। ਜੇ ਸਾਡੇ ਜਿੰਨੇ ਵੀ ਮਿੱਤਰ ਪਿਆਰੇ ਨੇ ਮੇਰੇ ਨਾਲ ਦੇ, ਜਿੰਨੇ ਮੇਰੇ ਜਥੇਬੰਦੀ ਦੇ ਬੰਦੇ ਨੇ, ਜਿੰਨੇ ਸਾਡੇ ਰਿਸ਼ਤੇਦਾਰ ਨੇ, ਜਿੰਨੇ ਯਾਰ ਦੋਸਤ ਨੇ ਹਲਕੇ ਦੇ, ਜੋ ਕਹਿਣਗੇ ਵੀ ਤੁਸੀਂ ਆਓ ਮੂਹਰੇ ਤਾਂ ਜ਼ਰੂਰ ਆਵਾਂਗੇ, ਕੋਈ ਗੱਲ ਨਹੀਂ, ਇਹ 'ਚ ਕੋਈ ਗੁਨਾਹ ਨਹੀਂ। ਹਾਂ, ਸਾਨੂੰ ਇੰਨਾ ਪਤਾ ਹੈ ਵੀ ਜਿਹੜੇ ਹੋਰ ਬੰਦੇ ਨੇ ਉਹਨਾਂ ਕੋਲ ਅਰਬਾਂ ਰੁਪਈਆ, ਸਾਡੇ ਕੋਲ ਰੁਪਈਆ ਤਾਂ ਨਹੀਂ ਹੈਗਾ, ਪਰ ਸਾਡੇ 'ਚ ਇੰਨੀ ਹਿੰਮਤ ਹੈਗੀ ਵੀ ਅਸੀਂ ਹਰ ਇੱਕ ਯਾਰ ਦੋਸਤ ਮਿੱਤਰ ਪਿਆਰੇ ਨਾਲ ਖੜ੍ਹੇ ਹਾਂ, ਪਹਿਲਾਂ ਵੀ ਅੱਗੇ ਨੂੰ ਵੀ ਖੜ੍ਹ ਸਕਦੇ ਹਾਂ। ਠੀਕ ਹੈ, ਸਾਡਾ ਇਹ ਸਰੀਰ ਹੈ, ਜਿੱਥੇ ਲੇਖੇ ਲੱਗੂ ਅਸੀਂ ਲਾਵਾਂਗੇ।
ਜੀ, ਬਹੁਤ ਧੰਨਵਾਦ। ਸੋ ਇਹ ਸਨ ਮਨਜੀਤ ਸਿੰਘ ਘੁਮਾਣਾ।
ਓਕੇ।
ਹੁਣ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਿੱਖ ਰਾਜਨੀਤੀ ਤੇ ਕਿਸਾਨੀ ਰਾਜਨੀਤੀ ਦੋ ਅਹਿਮ ਨੇ, ਕਿਉਂਕਿ ਪੰਜਾਬ ਦੇ ਵਿੱਚ ਕਿਸਾਨੀ ਰਾਜਨੀਤੀ ਜਿਹੜੀ ਹੈ ਜੇਕਰ ਦੇਖਿਆ ਜਾਵੇ ਤਾਂ ਉਹ ਵੀ ਆਪਣਾ ਇੱਕ ਰਸੂਖ ਰੱਖਦੀ ਹੈ। ਭਾਵੇਂ ਪਿਛਲੇ ਸਮੇਂ ਦੇ ਵਿੱਚ ਜ਼ਰੂਰ ਕਿਸਾਨ ਲੜੇ ਜ਼ਰੂਰ ਸੀ ਚੋਣਾਂ, ਪਰ ਜ਼ਮਾਨਤਾਂ ਜ਼ਬਤ ਹੋਈਆਂ ਸੀ। ਹੁਣ ਵੇਖਣਾ ਬੇਹੱਦ ਖਾਸ ਹੀ ਹੈ ਕਿ ਭਵਿੱਖ ਦੇ ਵਿੱਚ ਕਿਸਾਨ ਜਥੇਬੰਦੀਆਂ ਮੁੜ ਲੜਨਗੀਆਂ ਜਾਂ ਫਿਰ ਆਜ਼ਾਦ ਤੌਰ ਦੇ ਉੱਤੇ ਕੀ ਕੁਝ ਸਮੀਕਰਨ ਰਹਿਣਗੇ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਜੁੜੋ HMTV Punjab ਦੇ ਨਾਲ, ਤੁਹਾਨੂੰ ਹਰ ਇੱਕ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।